ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੰਸਾਰ ਨੂੰ ਤਾਰਦੇ ਹੋਏ, ਉਪਦੇਸ਼ ਦਿੰਦੇ ਹੋਏ ਮੱਕੇ ਸ਼ਹਿਰ ਦੇ, ਅਰਬ ਦੇ ਮੱਕੇ ਸ਼ਹਿਰ ਵਿੱਚ, ਅਰਬ ਕੰਟਰੀ ਹੈ ਜਿਹੜੀ, ਉੱਥੇ ਜਿਹੜਾ ਮੱਕਾ ਹੈ, ਮੱਕਾ ਜੋ ਕਿ ਇੱਕ ਬਹੁਤ ਹੀ ਪਵਿੱਤਰ ਕਹਿ ਲਓ, ਇੱਕ ਬਹੁਤ ਹੀ ਵਿਸ਼ਾਲ ਮੁਸਲਿਮ ਇੱਕ ਧਰਮ ਦਾ ਤੀਰਥ ਅਸਥਾਨ ਹੈ। ਜਦੋ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮੱਕੇ ਪਹੁੰਚੇ ਨਾ, ਮੱਕੇ ਦੇ ਬਾਜ਼ਾਰ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਭਾਈ ਬਾਲਾ ਮਰਦਾਨਾ ਜੀ ਉਹਨਾਂ ਦੇ ਨਾਲ ਸੀ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਹੁੰਚੇ, ਜਿਹੜਾ ਕਿ ਕਾਬਾ ਹੈ ਉਹ ਥੋੜੀ ਦੂਰ ਹੀ ਸੀ, ਦੂਰੋਂ ਦਿਖਦਾ ਸੀ। ਪਹਿਲਾਂ ਜਗ੍ਹਾ ਬਹੁਤ ਖੁੱਲੀਆਂ ਖੁੱਲੀਆਂ ਹੁੰਦੀਆਂ ਸੀ, ਬਹੁਤ ਦੂਰੋਂ ਹੀ ਨਜ਼ਰ ਆ ਜਾਂਦੀ ਸੀ, ਦੂਰ ਦੀ ਜਿਹੜੀ ਦੂਰ ਦਾ ਸਥਾਨ ਹੁੰਦਾ ਸੀ ਜਿਹੜਾ। ਹੁਣ ਮਹਾਰਾਜ ਨੇ ਦੇਖਿਆ ਕਿ ਇੱਕ ਕਾਬਾ ਜੋ ਹੈ, ਕਾਬਾ ਪਵਿੱਤਰ ਸਥਾਨ ਮੰਨਿਆ ਜਾਂਦਾ ਜਿੱਥੇ ਮੁਹੰਮਦ ਸਾਹਿਬ ਜੀ ਦਾ ਜਨਮ ਹੋਇਆ ਹਨ। ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬੜਾ ਅਦਬ ਸਤਿਕਾਰ ਕਰਦੇ ਸੀ ਹਰੇਕ ਚੀਜ਼ ਦਾ। ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਉਹ ਖੁਦ ਪਰਮਾਤਮਾ ਸੀਗੇ। ਤੇ ਗੁਰੂ ਸਾਹਿਬ ਨੇ ਨਾ ਅਦਬ ਕੀਤੀ ਵੀ ਚਲੋ ਮੈਂ ਸਾਰੇ ਅਦਬ ਕਰਦਾ ਹਾਂ ਨਾ, ਅਦਬ ਸਭ ਤੋਂ ਵੱਡੀ ਆ। ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਪਣੇ ਆਪ 'ਚ ਇੱਕ ਰਿਸਪੈਕਟ ਭੇਜੀ ਹੈ ਨਾ ਵੀ ਮੈਂ ਰਿਸਪੈਕਟ ਕਰਦਾ। ਸ਼੍ਰੀ ਗੁਰੂ ਨਾਨਕ ਮਹਾਰਾਜ ਜੀ ਨੇ ਵੀ ਉਦਾਂ ਦਾ ਹੀ ਭੇਸ਼ਭੂਸ਼ਾ ਬਣਾਈ ਹੋਈ ਸੀ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਉਦਾਂ ਦੇ ਕੱਪੜੇ ਪਾਏ ਹੋਏ ਜਿੱਦਾਂ ਦੇ ਉੱਥੇ ਅਰਬੀਆਂ ਨੇ ਪਾਏ ਹੋਏ ਸੀਗੇ। ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਦੇਖਿਆ ਕਿ ਸਾਰੇ ਜਾਣੇ ਨਾ, ਜਿੰਨੇ ਵੀ ਲੋਕ ਇਹਨਾਂ ਦੇ ਅਲੀ ਮੌਲਾ, ਅਲੀ ਮੌਲਾ ਜਾਂ ਅੱਲਾ, ਅੱਲਾਹੁ ਅਕਬਰ, ਨਾਰੇ ਤਕਬੀਰ, ਅੱਲਾਹੁ ਅਕਬਰ, ਇਦਾਂ ਬੋਲਦੇ ਜਾਂਦੇ ਸੀਗੇ, ਤੇ ਜਾਂ ਕੋਈ ਕੁਰਾਨ ਦੀਆਂ ਆਇਤਾਂ ਬੋਲਦਾ। ਇਦਾਂ ਹੀ ਜਿਵੇਂ ਦਰਬਾਰ ਸਾਹਿਬ ਜਾਂਦੇ ਆ ਨਾ, ਤੇ ਉਹ ਦੇਖਿਆ ਕਈ ਸੰਗਤਾਂ ਸ਼ਰਧਾ ਦੇ ਨਾਲ ਸਤਿਨਾਮ ਸ਼੍ਰੀ ਵਾਹਿਗੁਰੂ ਜਪਦੀਆਂ ਜਪਦੀਆਂ ਜਾਂਦੀਆਂ ਨੇ ਬਾਜ਼ਾਰ ਵਿੱਚੋਂ ਹੀ। ਇਦਾਂ ਹੀ ਹੁਣ ਮੱਕੇ ਦਾ ਬਾਜ਼ਾਰ ਸੀਗਾ ਜਿੱਥੇ ਦੁਕਾਨਾਂ ਲੱਗੀਆਂ ਸੀ ਬਹੁਤ ਸਾਰੀਆਂ, ਜਿੱਥੋਂ ਹਰੀਆਂ ਚਾਦਰਾਂ, ਹਰੇ ਰੰਗ ਦੇ ਰੁਮਾਲੇ ਜਾਂ ਕੁਝ ਵੀ ਜੋ ਉਸ ਧਰਮ ਨੂੰ, ਉਸ ਜਗ੍ਹਾ ਨੂੰ ਸੁਸ਼ੋਭਿਤ ਕਰਨ ਲਈ ਜਾਂ ਮਾਨਤਾ ਪ੍ਰਾਪਤ ਲਈ ਉੱਥੇ ਲੈ ਕੇ ਜਾਂਦੇ ਸੀਗੇ, ਜਿਨ੍ਹਾਂ ਜਿਨ੍ਹਾਂ ਦੀ ਸ਼ਰਧਾ ਸੀ ਮੁਸਲਮਾਨਾਂ ਵੀਰਾਂ ਦੀ। ਤੇ ਇਦਾਂ ਹੀ ਉਹ ਅਰਬ ਸ਼ਹਿਰ ਦੇ ਵਿੱਚ, ਉਹ ਅਰਬ ਕੰਟਰੀ ਹੈ ਜਿਹੜੀ, ਅਰਬ ਜਿਹੜਾ ਦੇਸ਼ ਆ, ਉੱਥੇ ਦੇ ਉਹ ਬਾਜ਼ਾਰ ਦੇ ਵਿੱਚ, ਮੱਕੇ ਦੇ ਬਾਜ਼ਾਰ ਦੇ ਵਿੱਚ ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦੇਖਿਆ ਵੀ ਮੌਲਾ ਮੌਲਾ ਕਰਦੇ ਆ ਸਾਰੇ ਜਾਣੇ, ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਉੱਚੀ ਆਵਾਜ਼ 'ਚ ਕਿਹਾ, "ਏ ਮੌਲਾ।" ਜਦੋ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਮੌਲਾ ਕਿਹਾ ਨਾ ਭਾਈ ਮਰਦਾਨਾ ਜੀ ਦੇਖਣ ਲੱਗ ਗਏ ਕਿ ਮਹਾਰਾਜ ਤੁਸੀਂ ਵੀ ਮੌਲਾ ਕਿਹਾ, ਤੁਸੀਂ ਕਿਸ ਵੇ ਨਾਲ ਮੌਲਾ ਕਿਹਾ? ਉਹਨਾਂ ਦਾ ਤਾਂ ਅਸਥਾਨ ਏਦਾਂ ਹੈ, ਤੁਸੀਂ ਤਾਂ ਮਹਾਰਾਜ ਕਹਿੰਦੇ ਹੋ ਸਭ ਜਗ੍ਹਾ ਪਰਮਾਤਮਾ, ਤੁਸੀਂ ਫਿਰ ਮੌਲਾ ਇੱਥੇ ਕਿਉਂ ਕਿਹਾ? ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਬਾਲੇ ਐਂ ਕਰ, ਆ ਰੇਤ ਦੀਆਂ ਉੱਚੀਆਂ ਉੱਚੀਆਂ ਖਾੜੀਆਂ ਬਣੀਆਂ ਨਾ, ਰੇਤ ਸੀ ਉੱਥੇ, ਤੇ ਐਂ ਕਰ ਇੱਕ ਰੇਤ ਦੀ ਖਾੜੀ ਤੇ ਚੜ੍ਹ। ਮਰਦਾਨੇ ਨੂੰ ਵੀ ਕਹਿੰਦੇ, ਬਾਲੇ ਨੂੰ ਵੀ ਕਹਿੰਦੇ, ਕਹਿੰਦੇ ਚਲੋ ਚੜੋ। ਬਾਲਾ ਮਰਦਾਨਾ ਨੂੰ ਕਹਿੰਦੇ, ਬਾਲੇ ਨੂੰ ਕਹਿੰਦੇ ਚੱਲ ਕੜਕਿਆਲਾ ਵਜਾ ਤੇ ਤੂੰ ਤੂੰ ਮਰਦਾਨੇ ਰਬਾਬ ਛੇੜ, ਮੈਂ ਬੋਲਦਾ। ਮਹਾਰਾਜ ਕਹਿੰਦੇ, ਸੋਈ ਮੌਲਾ ਜਿਨ ਜੱਗ ਮੌਲਿਆ, ਹਰਿਆ ਕੀਆ ਸੰਸਾਰੋ। ਮਹਾਰਾਜ ਉੱਚੀ ਉੱਚੀ ਗਾਉਣ ਲੱਗੇ। ਅਰਬੀ ਜਿੰਨੇ ਵੀ ਉੱਥੇ ਲੋਕ ਸੀ, ਸਾਰੇ ਇਕੱਠੇ ਹੋ ਗਏ। ਧੁਨ ਬੜੀ ਸੋਹਣੀ ਭਾਈ ਮਰਦਾਨੇ ਨੇ ਬਣਾਈ ਤੇ ਬਾਲਾ ਬਹੁਤ ਸੁਰਮਈ ਤਰੀਕੇ ਨਾਲ ਵਜਾ ਰਿਹਾ ਸੀ। ਤੇ ਮਹਾਰਾਜ ਉੱਚੀ ਗਾਉਂਦੇ ਸੀ, ਕਹਿੰਦੇ, ਸੋਈ ਮੌਲਾ ਜਿਨ ਜੱਗ ਮੌਲਿਆ, ਹਰਿਆ ਕੀਆ ਸੰਸਾਰੋ। ਉੱਥੇ ਕਈ ਅਰਬੀ ਕਹਿਣ ਲੱਗੇ, ਕਹਿੰਦੇ ਵੀ ਮੌਲਾ ਸ਼ਬਦ ਤੋਂ ਆਏ ਸੀ ਨਾ, ਉਹਨਾਂ ਨੂੰ ਮੌਲਾ ਸ਼ਬਦ ਪਹਿਲਾਂ ਸੁਣਿਆ ਸੀ। ਉਹ ਫਿਰ ਮਰਦਾਨਾ ਸਮਝਦਾ ਸੀ ਉਹਨਾਂ ਦੀ ਗੱਲ। ਕਹਿੰਦੇ ਮਰਦਾਨਾ ਕਹਿੰਦਾ, ਮਹਾਰਾਜ, ਇਹ ਕਹਿੰਦੇ ਵੀ ਹੋਰ ਸੁਣਾਓ, ਕਹਿੰਦੇ ਅੱਗੇ ਅਰਥ ਦੱਸੋ ਇਹਦੇ। ਮਹਾਰਾਜ ਕਹਿੰਦੇ, ਮੇਰੇ ਲਈ ਤਾਂ ਸਾਰੇ ਪਾਸੇ ਹੀ ਪਵਿੱਤਰ ਸਥਾਨ ਹੈ, ਸਾਰੇ ਪਾਸੇ ਹੀ ਪਰਮਾਤਮਾ ਬਿਰਾਜਮਾਨ ਹੈ। ਮੇਰਾ ਤਾਂ ਕਹਿੰਦੇ ਇਹ ਦੁਨੀਆ ਹੀ ਕਾਬਾ ਹੈ, ਦੁਨੀਆ ਹੀ ਮੇਰਾ ਮੱਕਾ ਮਦੀਨਾ ਹੈ, ਜਿੱਥੇ ਮਰਜ਼ੀ। ਕਹਿੰਦੇ ਗੁਰੂ ਦੇ ਪਿਆਰਿਆਂ ਲਈ ਹਰ ਜਗ੍ਹਾ ਹੀ ਪਰਮੇਸ਼ਵਰ ਬਿਰਾਜਮਾਨ ਹੁੰਦੇ ਨੇ, ਹਰ ਜਗ੍ਹਾ ਆਪ ਚਲੇ ਜਾਂਦੇ ਨੇ। ਮਹਾਰਾਜ ਕਹਿੰਦੇ, ਸੋਈ ਮੌਲਾ, ਉਹ ਪਰਮਾਤਮਾ ਦੀ ਮੈਂ ਗੱਲ ਕਰ ਰਿਹਾ ਜਿਹਨੇ ਸਾਰੀ ਦੁਨੀਆ ਬਣਾਈ ਆ। ਕਹਿੰਦੇ ਤੀਰਥ ਸਥਾਨ ਤਾਂ ਆਪਾਂ ਇਨਸਾਨਾਂ ਨੇ ਬਣਾਏ ਨੇ, ਜਾਂ ਜਿਵੇਂ ਜਿਵੇਂ ਕਿਸੇ ਨੂੰ ਹੁਕਮ ਹੁੰਦਾ ਗਿਆ, ਉੱਦਾਂ ਇੱਕ ਦੂਜੇ ਨਾਲ ਮਿਲਣ ਜੁਲਣੀ ਹੈ, ਪਰ ਉਹ ਮੈਂ ਪਰਮਾਤਮਾ ਦੀ ਗੱਲ ਕਰਦਾ ਜਿਹਨੇ ਦੁਨੀਆ ਬਣਾਈ ਹੈ। ਹਰਿਆ ਕੀਆ ਸੰਸਾਰੋ, ਹਰਿਆਲੀ ਪੈਦਾ ਕੀਤੀ, ਪੇੜ ਪੌਦੇ, ਦਰਖਤ, ਕੁਦਰਤ, ਜਾਨਵਰ, ਪੰਛੀ ਜਿਹਨੇ ਪੈਦਾ ਕੀਤੇ, ਮੈਂ ਉਹਦੀ ਗੱਲ ਕਰ ਰਿਹਾ। ਸਾਰੇ ਜਾਣੇ ਬੜੇ ਖੁਸ਼ ਹੋਏ ਮਹਾਰਾਜ ਦਾ ਉਪਦੇਸ਼ ਸੁਣ ਕੇ। ਹੁਣ ਮਹਾਰਾਜ ਕਹਿੰਦੇ, ਆਹੀ ਗੱਲ ਮਰਦਾਨੇ ਵਾਲੇ, ਚਲੋ ਅੰਦਰ ਵੀ ਚੱਲੀਏ, ਅੰਦਰ ਦਾ ਮਾਹੌਲ ਵੀ ਦੇਖੀਏ। ਹੁਣ ਜਾਣੀ ਜਾਣ ਸਤਿਗੁਰਾਂ ਨੂੰ ਪਤਾ ਸੀ ਵੀ ਜੀਵਨ ਕਾਜੀ ਅੰਦਰ। ਹੁਣ ਮਹਾਰਾਜ ਨੇ ਅੰਦਰ ਵਿਸ਼ਰਾਮ ਕਰਨਾ ਜਾ ਕੇ ਕਾਬੇ ਕੰਨੀ ਨੂੰ ਪੈਰ ਕਰਕੇ। ਹੁਣ ਉਪਦੇਸ਼ ਤਾਂ ਦੇਤਾ, ਉਪਦੇਸ਼ ਤਾਂ ਬੜੀ ਜਗ੍ਹਾ ਆਪਾਂ ਲੈ ਲੈਂਦੇ ਹਾਂ, ਪਵਿੱਤਰ ਉਪਦੇਸ਼ ਆ ਨਾ, ਹੁਣ ਉਸ ਤੋਂ ਬਾਅਦ ਉੱਤੇ ਮੰਨਣ ਦੀ ਗੱਲ। ਹੁਣ ਮਹਾਰਾਜ ਕਹਿੰਦੇ ਦੇਖਦੇ ਹਾਂ ਕਿੰਨਾ ਕੁ ਮੰਨਦੇ ਆ। ਉਹੀ ਗੱਲ ਹੈ ਵੀ ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਅਰਬ ਦੇਸ਼ ਦੇ ਮੱਕੇ ਸ਼ਹਿਰ ਦੇ ਬਾਜ਼ਾਰ ਦੇ ਵਿੱਚ ਜਦੋਂ ਆਹ ਬਾਣੀ ਉਚਾਰਨ ਕੀਤੀ ਨਾ, ਤਾਂ ਸਮਝ ਲੱਗੀ ਕਿ ਹਾਂ, ਅਸੀਂ ਇਸੇ ਕਰਕੇ ਸਿੱਖਾ, ਇਸੇ ਕਰਕੇ ਸ਼ਰਧਾਲੂਆ, ਇਸੇ ਕਰਕੇ ਹੇ ਸੱਜਣਾ, ਪਰਮਾਤਮਾ ਨੂੰ ਲੱਭਣ ਨਾ ਜਾ, ਆਪਣੇ ਆਪ ਨੂੰ ਲੱਭ, ਪਰਮਾਤਮਾ ਖੁਦ ਤੇਰੇ ਕੋਲ ਨੇ, ਤੈਨੂੰ ਦਰਸ਼ਨ ਹੋ ਜਾਣਗੇ। ਚੰਗਿਆਈ ਕਰ, ਭਲਾ ਕਰ, ਕਿਸੇ ਲੋੜਵੰਦ ਦਾ ਸਹਾਰਾ ਬਣ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਬਾਣੀ ਬਾਣੀ ਵਿੱਚ, ਤੁਕ ਤੁਕ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਪਰਿਵਾਰ ਸਰਬੰਸ ਦਾਨ ਕਰਨ ਦਾ, ਇਹ ਵਾਰਨ ਦਾ, ਜਿਹੜਾ ਕਿ ਸਰਬੱਤ ਦੇ ਲੇਖੇ ਲਾਉਣਾ ਇਸ ਪਰਿਵਾਰ ਨੂੰ, ਆਪਣੇ ਪਰਿਵਾਰ ਨੂੰ, ਸਾਰਾ ਪਰਿਵਾਰ ਮਹਾਰਾਜ ਨੇ ਫਿਰ ਆਪਣਾ ਪਰਿਵਾਰ ਦੁਨੀਆ ਨੂੰ ਬਣਾਇਆ। ਇਦਾਂ ਹੀ ਸਾਰੀ ਦੁਨੀਆ ਵਿੱਚ ਕਿਤੇ ਵੀ ਜਰਰੇ ਜਰਰੇ ਵਿੱਚ ਪਰਮਾਤਮਾ ਜੀ ਬਿਰਾਜਮਾਨ ਨੇ ਹਰ ਇੱਕ ਰੂਪ ਦੇ ਵਿੱਚ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਅਰਬ ਦੇਸ਼ ਦੇ ਮੱਕੇ ਸ਼ਹਿਰ ਦੇ ਕਾਬੇ ਦੇ ਬਾਜ਼ਾਰ ਦੇ ਅੰਦਰ ਇਹ ਉਪਦੇਸ਼ ਦੇਣਾ ਕੀਤਾ।